ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਨ੍ਹਾਂ ਸ਼ਬਦਾਂ ਦਾ ਆਪ ਜੀ ਸਕਰੀਨ ਤੇ ਦਰਸ਼ਨ ਕਰ ਰਹੇ ਹੋ, ਗੁਰਬਾਣੀ ਵਿੱਚ ਵਾਰ-ਵਾਰ ਆਉਂਦੇ ਨੇ ਇਹ ਸ਼ਬਦ, ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ, ਇਸ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਪਹਿਲਾ ਸ਼ਬਦ ਹੈ ਐੜਾ ਹਾਹੇ ਲਾਂ, ਇਸ ਦਾ ਉਚਾਰਨ ਕਰਨਾ ਹੈ ਅਹੇ। ਐੜਾ ਮੁਕਤਾ ਹੈ, ਜਿਵੇਂ ਅਸੀਂ ਮੁਹਾਰਨੀ ਪੜ੍ਹਦੇ ਹਾਂ, ਐੜਾ ਮੁਕਤਾ ਆ, ਐੜੇ ਕੰਨਾ ਆ, ਇਸੇ ਤਰ੍ਹਾਂ ਇਹਨਾਂ ਦਾ ਉਚਾਰਨ ਕਰਨਾ ਹੈ ਐੜਾ ਮੁਕਤਾ ਆ, ਹਾਹੇ ਲਾ ਹੇ, ਆ ਹੇ, ਆ ਹੇ। ਇਸ ਨੂੰ ਸਿਹਾਰੀ ਨਹੀਂ ਲਾਉਣੀ, ਨਾ ਹੀ ਇਸ ਦੇ ਔਂਕੜ ਲਾਉਣੀ ਹੈ। ਲਾ ਲੱਗੀ ਹੈ, ਲਾ ਜਿਹੜੀ ਹੈ ਇਹ ਦੀਰਘ ਮਾਤਰਾ ਹੈ। ਆ ਹੇ, ਆ ਹੇ, ਇਸ ਤਰ੍ਹਾਂ ਬੋਲਣਾ ਹੈ। ਗੁਰਬਾਣੀ ਵਿੱਚ ਪੰਕਤੀ ਆਉਂਦੀ ਹੈ, ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਤ ਪਾਵਨ ਨਾਮ ਕੈਸੇ ਹੁੰਤਾ। ਅੱਗੇ ਸ਼ਬਦ ਆਉਂਦਾ ਹੈ ਐੜੇ ਕੰਨਾ ਹਾਹੇ ਸਿਹਾਰੀ। ਐੜੇ ਕੰਨਾ ਜੋ ਲੱਗਾ ਹੈ ਇਹ ਦੀਰਘ ਮਾਤਰਾ ਹੈ। ਹਾਹੇ ਸਿਹਾਰੀ ਜੋ ਲੱਗੀ ਹੈ, ਸਿਹਾਰੀ ਜਿਹੜੀ ਹੈ ਇਹ ਲਘੂ ਮਾਤਰਾ ਹੈ, ਕੰਨਾ ਦੀਰਘ ਮਾਤਰਾ ਹੈ। ਇਸ ਦਾ ਉਚਾਰਨ ਕਰਨਾ ਹੈ ਐੜੇ ਕੰਨਾ ਆ ਲੰਮਾ ਕਰਕੇ ਬੋਲਣਾ ਹੈ, ਹਾਏ ਸਿਹਾਰੀ ਹੇ ਸੰਕੋਚ ਕੇ, ਆ ਹੇ, ਆ ਹੇ ਇਕੱਠਾ ਬੋਲਣਾ, ਆ ਹੇ, ਆ ਹੇ, ਇਸ ਤਰ੍ਹਾਂ ਬੋਲਣਾ ਹੈ। ਗੁਰਬਾਣੀ ਵਿੱਚ ਪੰਕਤੀ ਦਰਜ ਹੈ, ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਨੇ, ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ। ਜਿਵੇਂ ਗੁਰਬਾਣੀ ਵਿੱਚ ਹੋਰ ਸ਼ਬਦ ਆਉਂਦੇ ਨੇ, ਜੱਜੇ ਕੰਨਾ ਲੰਮਾ ਕਰਕੇ ਬੋਲਣਾ, ਹਾਏ ਸਿਹਾਰੀ ਸੰਕੋਚ ਕੇ ਜਾਹੇ, ਮਾਹੇ, ਇਸ ਤਰ੍ਹਾਂ ਜਿਵੇਂ ਸ਼ਬਦ ਆਉਂਦੇ ਨੇ, ਮੰਮੇ ਕੰਨਾ ਹਾਏ ਸਿਹਾਰੀ, ਜੱਜੇ ਕੰਨਾ ਹਾਏ ਸਿਹਾਰੀ, ਤੱਤੇ ਕੰਨਾ ਹਾਏ ਸਿਹਾਰੀ, ਇਸ ਤਰ੍ਹਾਂ ਸ਼ਬਦ ਆਉਂਦੇ ਨੇ, ਮਾਹੇ, ਜਾਹੇ, ਤਾਹੇ, ਇਸ ਤਰ੍ਹਾਂ ਇਹਨਾਂ ਦਾ ਉਚਾਰਨ ਕਰਨਾ ਹੈ। ਇੱਥੇ ਵੀ ਐੜੇ ਕੰਨਾ ਹੈ, ਹਾਏ ਸਿਹਾਰੀ ਹੈ, ਇਹਦਾ ਉਚਾਰਨ ਕਰਨਾ ਹੈ ਆਹੇ, ਆਹੇ, ਹਾਏ ਸਿਹਾਰੀ ਹੇ, ਆਹੇ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਅੱਗੇ ਸ਼ਬਦ ਹੈ ਐੜੇ ਕੰਨਾ ਹਾਹੇ ਲਾਂ, ਇਸ ਦਾ ਉਚਾਰਨ ਕਰਨਾ ਹੈ ਆਹੇ, ਆਹੇ। ਇਹ ਜਿਹੜੀ ਹੈ ਲਾਂ ਲੱਗੀ ਹੈ ਲੰਮੀ ਕਰਕੇ ਬੋਲਣੀ ਹੈ ਕਿਉਂਕਿ ਦੀਰਘ ਮਾਤਰਾ ਹੈ। ਐੜੇ ਕੰਨਾ ਵੀ ਇਹ ਦੀਰਘ ਮਾਤਰਾ ਹੈ, ਲਾਂ ਵੀ ਦੀਰਘ ਮਾਤਰਾ ਹੈ।
ਦੋਨਾਂ ਅੱਖਰਾਂ ਨੂੰ ਲੰਮੀ ਆਵਾਜ਼ ਵਿੱਚ ਬੋਲਣਾ ਹੈ। ਆਹੇ ਆਹੇ, ਹਾਏ ਸਿਹਾਰੀ ਲਾ ਕੇ ਆਹੇ ਨਹੀਂ ਬੋਲਣਾ, ਹੇ ਲੰਮਾ ਕਰਕੇ ਬੋਲਣਾ ਹੈ। ਆਹੇ ਆਹੇ, ਇਸ ਤਰ੍ਹਾਂ ਬੋਲਣਾ ਹੈ। ਗੁਰਬਾਣੀ ਵਿੱਚ ਪੰਕਤੀ ਦਰਜ ਹੈ, ਜੀਅਨ ਪ੍ਰਤਪਾਲ ਸਮਾ ਹੈ, ਹੈ ਹੋਸੀ ਆਹੇ। ਅੱਗੇ ਸ਼ਬਦ ਆਉਂਦਾ ਹੈ ਐੜੇ ਕਨੌੜਾ ਰਾਰਾ, ਇਸ ਨੂੰ ਉਚਾਰਨ ਕਰਨਾ ਹੈ ਔਰ ਔਰ। ਕਨੌੜਾ ਜਿਹੜਾ ਹੈ ਇਹ ਮੂੰਹ ਖੋਲ ਕੇ ਬੋਲਿਆ ਜਾਵੇਗਾ ਔਰ। ਐੜੇ ਕਨੌੜਾ ਔ ਰਾਰਾ ਔਰ ਔਰ, ਇਸ ਤਰ੍ਹਾਂ ਬੋਲਣਾ ਹੈ। ਪੰਕਤੀ ਹੈ ਦਰਜ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਵਿੱਚ, ਜਾਪ ਸਾਹਿਬ ਦੇ ਵਿੱਚ ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਨੇ, ਦੇਸ ਔਰ ਨਾ ਭੇਸ ਜਾਕਰ, ਰੂਪ ਰੇਖ ਨਾ ਰਾਗ। ਅੱਗੇ ਪੰਕਤੀ ਆਉਂਦੀ ਹੈ ਐੜਾ ਊੜੇ ਔਂਕੜ ਰਾਰਾ, ਇਸ ਦਾ ਉਚਾਰਨ ਕਰਨਾ ਹੈ ਔਰ। ਪਹਿਲਾ ਸ਼ਬਦ ਥੋੜਾ ਲੰਮਾ ਕਰਕੇ ਬੋਲਿਆ ਔਰ, ਦੂਸਰਾ ਸ਼ਬਦ ਜਿਹੜਾ ਹੈ, ਇਹ ਸ਼ਬਦ ਜਿਹੜਾ ਹੈ ਐੜਾ ਊੜੇ ਔਂਕੜ ਔ ਰਾਰਾ ਔਰ ਔਰ, ਇਹ ਛੇਤੀ ਬੋਲਣਾ ਹੈ, ਲੰਮਾ ਕਰਕੇ ਨਹੀਂ ਬੋਲਣਾ, ਸੰਕੋਚ ਕੇ ਬੋਲਣਾ ਛੇਤੀ, ਔਰ ਔਰ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਪੰਕਤੀ ਗੁਰਬਾਣੀ ਵਿੱਚ ਦਰਜ ਹੈ, ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਾਦ ਨਹੀਂ ਪਾਵੈ। ਇਹਨਾਂ ਸ਼ਬਦਾਂ ਦਾ ਆਪਾਂ ਉਚਾਰਨ ਸਮਝਿਆ ਹੈ, ਕਿਉਂਕਿ ਇਹ ਸ਼ਬਦ ਜਿਹੜੇ ਨੇ ਵਾਰ-ਵਾਰ ਸਾਨੂੰ ਗੁਰਬਾਣੀ ਵਿੱਚ ਦਰਸ਼ਨ ਕਰਨ ਵਾਸਤੇ ਮਿਲ ਜਾਂਦੇ ਨੇ। ਇਹਨਾਂ ਦਾ ਉਚਾਰਨ ਜਿਹੜਾ ਆਮ ਤੌਰ ਤੇ ਸਾਨੂੰ ਸੌਖਾ ਜਾਪਦਾ ਹੈ, ਇੱਕੋ ਜਿਹਾ ਜਾਪਦਾ ਹੈ, ਪਰ ਇਹਨਾਂ ਦਾ ਜਿਹੜਾ ਭੇਦ ਖੁੱਲ੍ਹਣ ਤੇ ਉਚਾਰਨ ਜਿਹੜਾ ਹੈ ਫਰਕ ਜਾਪਦਾ ਹੈ। ਕਨੌੜੇ ਦਾ, ਊੜੇ ਦਾ, ਲਾਂ ਦਾ ਤੇ ਸਿਹਾਰੀ ਦਾ ਉਚਾਰਨ ਜਿਹੜਾ ਹੈ ਇਹ ਵੀ ਵੱਖ-ਵੱਖ ਹੈ। ਆਸ ਹੈ ਇਹ ਵੀਡੀਓ ਸੰਗਤਾਂ ਨੂੰ ਪਸੰਦ ਆਵੇਗੀ। ਹੋਇਆਂ ਭੁੱਲਾਂ ਚੁੱਕਾਂ ਦੀ ਮਾਫੀ ਅੱਗੇ ਸਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।